ਤੇ ਮੇਰੀ ਭੈਣ, ਤੂੰ ਇੱਥੇ ਸੜਕ ਤੇ ਐਦਾਂ ਕਾਹਤੋਂ ਪਈ ਆ ਫੁੱਟਪਾਥ ਤੇ?
ਉਹ
ਆ ਦੇਖ, ਇੱਧਰ ਹਸਪਤਾਲ ਆ, ਦੁਨੀਆ ਤੁਰੀ ਫਿਰਦੀ ਆ, ਪੁਲ ਦੇ ਥੱਲੇ ਤੂੰ ਪਈ ਆ। ਕਿੰਨੇ ਦਿਨ ਹੋ ਗਏ ਤੈਨੂੰ ਇੱਥੇ ਬੈਠੀ ਨੂੰ ਭੈਣ, ਕਾਹਤੋਂ?
ਮੈਨੂੰ ਨਿਆਣਾ ਹੋਣ ਵਾਲਾ ਸੀ ਆ ਮੈਨੂੰ। ਮੇਰੇ ਨਿਆਣੇ ਮੈਨੂੰ ਮਾਰ ਦਿੱਤੇ ਆ ਮੇਰੇ ਬੱਚੇ, ਮੇਰੇ ਬੱਚੇ ਮਾਰ ਦਿੱਤੇ ਆ ਨਿਆਣੇ ਮੇਰੇ।
ਨਿਆਣਾ ਹੋਣ ਵਾਲਾ ਹੈ? ਕਿਹਨੇ ਮਾਰਤੇ ਭੈਣੇ ਬੱਚੇ ਤੇਰੇ?
ਮੇਰੇ ਪਤੀ ਨੇ।
ਕਿਹੜੇ ਪਿੰਡੋਂ ਆ ਪਤੀ ਤੇਰਾ?
ਮੈਂ ਬਦਰੀਨਾਥ।
ਤੇਰੇ ਪਤੀ ਦਾ ਕੀ ਨਾਮ ਭੈਣੇ?
ਉਹ ਨਾ ਹੀ ਪੁੱਛੋ ਤੇ ਚੰਗਾ ਤੁਸੀਂ ਰਹਿਣ।
ਨਾ ਹੀ ਪੁੱਛੀਏ, ਚੱਲ ਠੀਕ ਆ, ਨਹੀਂ ਪੁੱਛਦੇ। ਫਿਰ ਤੇਰੇ ਪੇਕੇ ਕਿਹੜੇ ਪਿੰਡ ਆ ਭੈਣੇ?
ਪੇਕੇ ਮੇਰੇ ਇੱਧਰ
ਹੈ?
ਇੱਧਰ ਰਾਮਾ ਮੰਡੀ, ਜਲੰਧਰ।
ਰਾਮਾ ਮੰਡੀ, ਜਲੰਧਰ ਹੈ। ਭੈਣੇ, ਤੇਰਾ ਪੂਰਾ ਨਾਂ ਕੀ ਆ, ਜੇ ਸ਼ਰਨਦੀਪ ਨੂੰ ਦੱਸਣਾ ਹੋਵੇ?
ਮੇਰਾ ਨਾਮ ਰਿੰਪੀ, ਮਨਜੀਤ ਕੌਰ ਰਿੰਪੀ।
ਹੈ?
ਮੈਂ ਮਨਜੀਤ ਕੌਰ ਰਿੰਪੀ।
ਮਨਜੀਤ ਕੌਰ ਰਿੰਪੀ।
ਹਾਂਜੀ।
ਤੇ ਫਾਦਰ ਨੇਮ?
ਸੁਰਿੰਦਰ ਸਿੰਘ।
ਸੁਰਿੰਦਰ ਸਿੰਘ। ਔਰ ਮਦਰ ਨੇਮ?
ਮਨਦੀਪ ਕੌਰ।
ਮਨਦੀਪ ਕੌਰ। ਪਿੰਡ?
ਪਿੰਡ ਧੁੱਗਾ ਕਲਾਂ,
ਧੁੱਗਾ ਕਲਾਂ। ਜ਼ਿਲ੍ਹਾ ਕਿਹੜਾ ਪੈ ਜਾਂਦਾ?
ਜ਼ਿਲ੍ਹਾ ਡਿਸਟ੍ਰਿਕਟ ਹੁਸ਼ਿਆਰਪੁਰ,
ਤਹਿਸੀਲ?
ਤਹਿਸੀਲ ਦਸੂਹਾ।
ਦਸੂਹਾ ਤਹਿਸੀਲ।
ਹਾਂਜੀ।
ਅੱਛਾ, ਦਸੂਹਾ ਮੁਕੇਰੀਆਂ ਵਾਲੇ ਪਾਸੇ ਪੈਂਦਾ ਇਹ ਪਿੰਡ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਵੇਂ ਤੁਸੀਂ ਦੇਖਿਆ ਭੈਣ ਨਾਲ ਗੱਲਾਂ ਕਰਦਿਆਂ ਸਾਨੂੰ, ਇਹ ਭੈਣ ਲੁਧਿਆਣੇ ਸ਼ੇਰਪੁਰਾ ਚੌਂਕ ਦੇ ਵਿੱਚ ਪੁਲ ਦੇ ਥੱਲੇ ਬੈਠੀ ਆ। ਸਾਹਮਣੇ ਸਕੰਦ ਕਾਰ ਵਾਲੇ ਆ, ਇਸ ਪਾਸੇ ਹਸਪੀਟਲ ਆ ਆਪਣਾ ਅਪੋਲੋ ਹਸਪੀਟਲ, ਤੇ ਇੱਥੇ ਪੁਲ ਥੱਲੇ ਇਹ ਭੈਣ ਰਾਤਾਂ ਕੱਟ ਰਹੀ ਆ। ਜਿਹੜੇ ਬਾਈ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ, ਉਹਨਾਂ ਨੇ ਦੱਸਿਆ ਵੀ ਇਹਨੂੰ ਕੁਝ ਬੰਦੇ ਤੰਗ ਕਰ ਰਹੇ ਸੀਗੇ। ਬੜੀ ਹਿੰਮਤ ਵਾਲੀ ਆ, ਬੜੀ ਹੌਸਲੇ ਵਾਲੀ ਆ ਜਿਹੜੀ ਇੱਥੇ ਡਟੀ ਹੋਈ ਆ। ਕੋਈ ਜ਼ਿੰਦਗੀ 'ਚ ਹਾਲਾਤ ਕਈ ਵਾਰੀ ਇਦਾਂ ਦੇ ਬਣ ਜਾਂਦੇ ਆ ਵੀ ਇਨਸਾਨ, ਪੜ੍ਹਿਆ ਲਿਖੀ ਭੈਣ ਆ, ਗ੍ਰੈਜੂਏਸ਼ਨ ਕੀਤੀ ਹੋਈ ਆ, ਬੱਚੇ ਆ ਦੋ, ਬੇਟਾ ਬੇਟੀ ਆ, ਪਰਿਵਾਰ ਦੱਸਦੀ ਆ, ਧੁੱਗਾ ਕਲਾਂ ਪਿੰਡ ਆ, ਹੁਸ਼ਿਆਰਪੁਰ ਜ਼ਿਲ੍ਹਾ, ਔਰ ਜਲੰਧਰ ਵਿਆਹੀ ਹੋਈ ਆ ਦੱਸਦੀ ਆ ਭੈਣ। ਹੁਣ ਵਾਹਿਗੁਰੂ ਜਾਣਦਾ ਵੀ ਕੀ ਹਾਲਾਤ ਬਣੇ ਘਰ 'ਚ, ਕਿਉਂ ਇਦਾਂ ਭੈਣ ਇਸ ਹਾਲਾਤ 'ਚ ਪਹੁੰਚ ਗਈ ਆ। ਤੁਹਾਨੂੰ ਬੇਨਤੀ ਆ, ਵੀਡੀਓ ਨੂੰ ਚੱਲਦੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਵੀ ਭੈਣ ਬਾਰੇ ਆਪਾਂ ਨੂੰ ਕੁਝ ਪਤਾ ਲੱਗ ਸਕੇ। ਤੇ ਹੁਣ ਭੈਣ ਮਨਜੀਤ ਕੌਰ ਸਾਡੇ ਨਾਲ ਸੁਪਨਿਆਂ ਦੇ ਘਰ ਚੱਲੇ ਨੇ। ਤੇ ਹੁਣ ਭੈਣ ਮਨਜੀਤ ਕੌਰ ਸਾਡੇ ਨਾਲ ਸੁਪਨਿਆਂ ਦੇ ਘਰ ਚੱਲੇ ਨੇ।